ਕੀ ਹਾਲ ਹੈ ਜੀ ਸਾਰੇ ਭਰਾਵਾਂ ਦਾ? ਹੋਰ ਕੀ ਬਣਦਾ ਕਰਦਾ ਬਾਈ? ਉਮੀਦ ਕਰਦੇ ਹਾਂ ਬਾਈ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ। ਲਓ ਜੀ, ਕੱਢਦੇ ਹਾਂ ਆਪਾਂ ਕੱਢਣ ਵਾਲੇ ਕਬੂਤਰ ਪਾਉਣੇ ਆ ਬਈ ਅੱਜ ਛਤਰੀਆਂ ਤੇ। ਫਿਰ ਆਪਾਂ ਕੱਢਾਂਗੇ ਇੱਕ ਅਪ੍ਰੈਲ ਤੱਕ ਕਬੂਤਰ ਆਪਾਂ ਕੱਢ ਲੈਣੇ ਹੈਗੇ। ਆ ਛਤਰੀਆਂ ਤੇ ਪਾਉਣੇ ਆ, ਉਹਦੇ ਨਾਲ ਤੁਹਾਨੂੰ ਵਿਖਾਉਣੇ ਹੈਗੇ। ਲਓ ਜੀ, ਕਰੋ ਸ਼ੌਂਕ ਪਹਿਲਾਂ ਤਾਂ ਕਬੂਤਰੀ ਦਾ। ਕੱਢ ਲਿਆਉਂਦੀ ਕਬੂਤਰੀ ਬਈ, ਇਹਨੂੰ ਆਪਾਂ ਛਤਰੀ ਤੇ ਬੰਨਿਆ ਕਰਾਂਗੇ। ਇਹ 'ਤੇ ਲਾਉਣੇ ਆ ਗੁਲਾਬੀ ਗੁਲਾਬੀ ਰੰਗ ਲਾਉਣੇ ਆਪਾਂ ਇਹਦੇ ਢੂਹੀ 'ਤੇ। ਕੱਲਾ ਕੱਲਾ ਕਬੂਤਰ ਮੰਨ ਕੇ ਚਲੋ ਵੀ ਇਹਦੇ ਨਾਲ ਬੰਨਿਆ ਕਰਾਂਗੇ ਆਪਾਂ, ਵੀ ਇੱਕ ਦੋ ਦਿਨ ਨਾਲੇ ਮਿਲ ਮਿਲ ਮੁਲ ਕੇ ਤੇ ਸਿੱਧੇ ਆ ਜਾਣਗੇ ਕਬੂਤਰ। ਸਿੱਧੇ ਆਉਣ ਖਾਤਰ ਹੀ ਬੰਨਾਂਗੇ ਬਈ ਆਪਾਂ ਇਹਦੇ ਨਾਲ। ਇਹਦੇ ਲਾਉਣੇ ਆ ਗੁਲਾਬੀ ਗੁਲਾਬੀ ਰੰਗ ਹੁਣ ਢੂਹੀ 'ਤੇ ਇੱਥੇ। ਲਓ ਬਾਬਿਓ, ਕਰਤੀ ਗੁਲਾਬੀ ਗੁਲਾਬੀ। ਬਾਈ ਇੱਕ ਕਬੂਤਰ ਮਨ ਮਿਲਾ ਮਿਲਾ ਕੇ ਇਹਦੇ ਨਾਲ ਤੇ ਛੱਡੀ ਚੱਲਾਂਗੇ, ਇੱਕ ਬੰਨ੍ਹ ਦਿਆ ਕਰਾਂਗੇ ਇਹਦੇ ਨਾਲ, ਐਂ ਲਾ ਲਾਂਗੇ ਮਿਲਾ ਕੇ, ਸਿੱਧੇ ਆ ਜਾਣਗੇ ਯਾਰ। ਨਹੀਂ ਕਈ ਵਾਰੀ ਪਾਸੇ ਬਹਿ ਜਾਂਦਾ, ਮੁੜ ਕੇ ਹਟਦੇ ਨਹੀਂ ਕਬੂਤਰ। ਲਓ ਜੀ, ਛੱਡਤਾ ਕਬੂਤਰ ਇਹਦੇ ਨਾਲ। ਚੈੱਕ ਕਰ ਲਓ ਕਲਫ। ਆਹ ਕਬੂਤਰ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੱਢਣਾ ਬਈ। ਇਹਨੂੰ ਕਰਾਂ ਮਿਲ ਲੈਣ ਤੋਂ ਮੁੜ ਕੇ ਛਤਰੀ 'ਤੇ ਬੰਨ੍ਹ ਦਿਆ ਕਰਾਂਗੇ ਇਹਨਾਂ ਨੂੰ ਕੱਲੇ ਕੱਲੇ ਕਰਕੇ, ਤੇ ਮੁੜ ਕੇ ਆਪਾਂ ਕੱਢ ਲਾਂਗੇ ਇਹਨਾਂ ਨੂੰ। ਇਹਨੂੰ ਸਾਰਿਆਂ ਨਾਲੋਂ ਪਹਿਲਾਂ ਕੱਢਾਂਗੇ ਕਬੂਤਰ ਨੂੰ, ਨਾਲੇ ਕਲਫ ਚੈੱਕ ਕਰ ਲਓ। ਲਓ ਬਾਬਿਓ, ਬਿਠਾ ਤਾ ਛਤਰੀ ਤੇ, ਨਾਲ ਕਬੂਤਰੀ ਪਾਤੀ, ਛਤਰੀ ਤੇ ਬਹਾਉਣ ਲੱਗ ਪਏ। ਇੱਧਰ ਆਈ ਤੇ ਤਹਿ ਸਿਉਂ ਜਾਂਦੇ ਆ, ਝਾਲਰਾਂ ਰਹੀਆਂ ਤਹਿ ਸਿਉਂਤੀ ਤੇ ਝਾਲਰਾਂ ਲਾ ਕੇ ਦੂਜੇ ਵੀ ਇਹਤੇ ਬਹਾਉਣੇ ਆ ਦੋਨੇ, ਫਿਰ ਵਿਖਾਉਣੇ ਤੁਹਾਨੂੰ। ਲਓ ਬਾਬਿਓ, ਬਿਠਾ ਤੇ ਕੱਢਣ ਵਾਲੇ। ਆਹ ਛਤਰੀ ਵੀ ਸੌਂ ਕੇ ਤਹਿ ਤੂੰ ਤੇ ਬਿਠਾ ਤੇ, ਇੱਕ ਇੱਧਰ ਇੱਕ ਇੱਥੇ। ਹੁਣ ਆਹ ਛਤਰੀ ਲਾਉਣੇ ਆ, ਇਹ 'ਤੇ ਝਾਲਰਾਂ ਲਾਵਾਂਗੇ ਤੇ ਤਹਿ ਸਿਉਣੇ ਆ ਤੇ ਬਾਕੀ ਫਿਰ ਤੁਹਾਨੂੰ ਵਿਖਾਵਾਂਗੇ। ਬਾ ਹੁਣ ਆਪਾਂ ਕੱਢ ਲਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਬੂਤਰ। ਉਹ ਬਾਬਿਓ, ਆਹ ਜੋੜੇ ਮਿਲੇ ਨਹੀਂ ਗੇ ਹਜੇ ਤਾਈਂ, ਲੱਗੇ ਨਹੀਂ, ਮੰਨ ਕੇ ਚਲੋ ਭਾਵੇਂ ਲੱਗ ਲੁੱਗ ਗਏ ਇਹ, ਫਿਰ ਆਪਾਂ ਥੱਲੇ ਕਰ ਦੇਣਾ ਉਹਨਾਂ ਨੂੰ ਸ਼ਿਫਟ। ਬਾਕੀ ਉਹ 'ਚ ਆਪਾਂ ਟੋਕਰੀਆਂ ਟਾਕਰੀਆਂ ਲਿਆਉਣੀਆਂ ਅੱਜ, ਤੇ ਫਿਰ ਸਾਰੇ ਥੱਲੇ ਸ਼ਿਫਟ ਕਰ ਦੇਣੇ ਆਪਾਂ। ਕਰ ਲਓ ਚੈੱਕ।
ਟੋਕਰੀਆਂ ਟਾਕਰੀਆਂ ਲਾ ਕੇ ਬਸ ਇਹਨਾਂ ਨੂੰ ਆਪਾਂ ਲੈ ਚੱਲਾਂਗੇ ਥੱਲੇ। ਲਓ ਬਾਬਿਓ, ਇਹਨਾਂ ਨੂੰ ਵੀ ਲਾ ਦਈਏ, ਸ਼ਾਮ ਦਾ ਟਾਈਮ ਹੋ ਚੱਲਿਆ, ਇਹਨਾਂ ਨੂੰ ਵੀ ਲਾ ਦਈਏ ਤੇ ਉਹਨਾਂ ਨੂੰ ਵੀ ਕਰ ਦਈਏ ਅੰਦਰ, ਇਹਨਾਂ ਨੂੰ ਵੀ ਛੱਡ ਦਈਏ ਅੰਦਰ ਜੋੜਿਆਂ ਨੂੰ ਆਪਣਿਆਂ ਨੂੰ। ਇਹਨਾਂ ਨੂੰ ਫੇਰ ਅੱਡੋ ਅੱਡ ਛੱਡਦੇ ਆ ਯਾਰ। ਚਲੋ ਮੈਂ ਲਾ ਦਿਆਂ ਕਰਾਂ, ਫੇਰ ਕਰਦਾ ਕੰਟੀਨਿਊ। ਲਾ ਤੇ ਕਬੂਤਰ ਬੰਨੇ ਸੀਗੇ, ਲੱਤ ਥੋੜ੍ਹੀ ਤਾਂ ਚੱਕਦੇ ਆ, ਪਹਿਲੀ ਵਾਰ ਬੰਨੇ ਸੀਗੇ। ਲਾ ਤੇ ਇਹਨਾਂ ਨੂੰ ਬਸ ਪੰਜ ਕੁ ਮਿੰਟਾਂ ਬਾਅਦ ਖੁੱਡੇ ਛੱਡ ਦਿੰਦੇ ਆਪਾਂ। ਬਾਕੀ ਇਹਨਾਂ ਨੂੰ ਵੀ ਛੱਡਦੇ ਆ ਖੁੱਡਿਆਂ 'ਚ ਬਸ ਯਾਰ, ਜੋੜੀਆਂ ਜਾੜੀਆਂ ਜੋੜੀਆਂ ਛੱਡ ਦੇ ਬਸ, ਇਹਨਾਂ ਨੂੰ ਵੀ ਛੱਡ ਦਿੰਦੇ, ਮੁੜ ਕੇ ਦਾਣਾ ਪਾਣੀ ਕਰਦੇ ਆ ਬਸ ਇਹਨਾਂ ਦਾ। ਛੱਡ ਤੇ ਸਾਰੇ ਖੁੱਡਿਆਂ 'ਚ ਆਪਾਂ, ਤੇ ਹੁਣ ਖੁੱਡਿਆਂ ਦੀ ਕਰਦੇ ਆ ਸਾਫ ਸਫਾਈ ਯਾਰ। ਚਲੋ ਖੁੱਡਿਆਂ ਦੀ ਸਾਫ ਸਫਾਈ ਕਰ ਲਈਏ, ਫਿਰ ਕਰਦੇ ਆ ਬਲੌਗ ਕੰਟੀਨਿਊ। ਲਓ ਬਈ ਬਾਬਿਓ, ਕਬੂਤਰ ਕੱਢਦੇ ਆ ਬਾਹਰ ਆਪਾਂ, ਖੁੱਡਿਆਂ ਦੀ ਕਰਦੇ ਆ ਸਾਫ ਸਫਾਈ। ਫਿਰ ਕਬੂਤਰ ਕਬੂਤਰੀਆਂ ਵੀ ਆਪਾਂ ਅੱਡ ਕਰਨੀਆਂ ਹੈਗੀਆਂ ਹੈਗੀਆਂ, ਡੀਵਾਰਮਿੰਗ ਕਰਾਂਗੇ ਫਿਰ ਇਹਨਾਂ ਦੀ। ਇੱਧਰਲੇ ਖੁੱਡੇ ਵਾਲੇ ਚੱਕਰ ਲਓ, ਫਿਰ ਪੱਥੜਾਈ ਲਾ ਕੇ ਤੇ ਕਬੂਤਰ ਆਪਾਂ ਫਿਰ ਕੱਢ ਲਾਂਗੇ। ਕੇਰਾਂ ਆਪਾਂ ਤਿੰਨ ਕੱਢਾਂਗੇ ਪਹਿਲਾਂ ਕਬੂਤਰ ਉਹਨਾਂ ਦੇ। ਆਹ ਆ ਬੈਠੇ ਕਲਫ ਲਾ ਛੱਡੀ ਆ, ਕਰ ਲਓ ਚੈੱਕ। ਚਲੋ ਹੁਣ ਮੈਂ ਕਬੂਤਰ ਕਰਾਂ ਕੱਢ ਲਾਂ ਬਾਹਰ, ਫਿਰ ਕਰਦੇ ਆ ਖੁੱਡੇ ਸਾਫ਼, ਫਿਰ ਤੁਹਾਨੂੰ ਦਿਖਾਉਣਾ ਗਾ। ਲਓ ਬਾਬਿਓ, ਪੱਠੀਆਂ ਨੇ ਮਿਲ ਕੇ ਕੱਢ ਲਿਆ ਬੱਚਾ, ਪੱਠੇ ਪੱਠੀਆਂ ਨੇ ਮਿਲ ਕੇ ਬੱਚਾ ਕੱਢ ਲਿਆ। ਇਹਨਾਂ ਨੂੰ ਆਪਾਂ ਇਹਨੂੰ ਧਰਾਂਗੇ ਆਪਾਂ, ਵੱਡੀਆਂ ਕਬੂਤਰੀਆਂ ਮਿਲੀਆਂ ਬੈਠੀਆਂ ਉਹਨਾਂ 'ਚ ਧਰ ਦਿਆਂਗੇ। ਚਲੋ ਕਬੂਤਰ ਕੱਢਤੇ ਬਾਹਰ, ਕਰ ਦਈਏ ਆਪਾਂ ਖੁੱਡਾ ਸਾਫ਼, ਫਿਰ ਵਿਖਾਉਣਾ ਤੁਹਾਨੂੰ। ਕਰ ਲਓ ਚੈੱਕ ਜਾਨਵਰ। ਪਹਿਲਾਂ ਖੁੱਡਾ ਕਰਨਾ ਆਪਾਂ ਸਾਫ਼। ਬਾਬਿਓ ਕਰਤੀ ਸਾਫ਼ ਸਫਾਈ ਖੁੱਡੇ ਦੀ, ਇੱਧਰ ਕਬੂਤਰ ਕੱਢ ਛੱਡਿਆ ਬਾਹਰ। ਲਓ ਹੁਣ ਇਹਦੀ ਕਰਦੇ ਹਾਂ, ਹੁਣ ਇਸ ਦੀ ਕਰਦੇ ਹਾਂ, ਫਿਰ ਆਪਾਂ ਕਬੂਤਰ ਕਬੂਤਰ ਨੂੰ ਕਰਦੇ ਹਾਂ ਅੱਡ। ਇਸ ਦੀ ਕਰਦੇ ਹਾਂ ਹੁਣ। ਬਾਬਾ ਇੱਧਰ ਕੱਢਤੇ, ਇੱਧਰਲੇ ਕੱਢਤੇ, ਇਹਦੀ ਕਰਦੇ ਹਾਂ ਸਫਾਈ। ਇੱਧਰਲੇ ਦੀ ਕਰਤੀ, ਕਰ ਲਓ ਚੈੱਕ। ਇਸ ਦੀ ਕਰਦੇ ਹਾਂ ਹੁਣ ਸਫਾਈ ਆਪਾਂ। ਲਓ ਜੀ, ਖੁੱਡਾ ਨੰਬਰ ਦੋ ਵੀ ਕਰਤਾ ਸਾਫ਼, ਆ ਵੀ ਸਾਫ਼ ਕਰਤਾ, ਆ ਵੀ ਸਾਫ਼ ਕਰਤਾ। ਆ ਕਬੂਤਰ ਬਾਹਰ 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 ਛੱਡਿਆ ਗਏ ਬਾਬਿਓ। ਆ ਵੀ ਕਰਤੇ ਅੰਦਰ, ਖੁੱਡਿਆਂ ਦੀ ਕਰਤੀ ਸਾਫ਼ ਸਫਾਈ, ਕਰ ਲਓ ਚੈੱਕ। ਲਓ ਜੀ, ਆਏ ਆ ਬਾਈ ਗਿੱਦੜਬਾਹੇ ਆਪਾਂ ਜਲਾਬ ਦਾ ਸਮਾਨ ਲੈ ਕੇ ਜਾਣਾ, ਇੱਕ ਤਾਂ ਇੱਕ ਪੀਲਾ ਪਾਣੀ ਲੈ ਕੇ ਜਾਣਾ ਗਾ, ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲੈ ਲਈਏ ਆਪਾਂ ਸਮਾਨ, ਦੱਸਾਂਗੇ ਜਲਾਬ ਬਾਰੇ ਤੁਹਾਨੂੰ, ਪੀਲੇ ਪਾਣੀ ਬਾਰੇ ਵੀ ਵੀਡੀਓ ਪਾਵਾਂਗੇ ਆਪਾਂ। ਇੱਕ ਬਈ ਜਿਹੜਾ ਆਪਾਂ ਗਿੱਲ ਵਾਲੇ ਚੈਨਲ 'ਤੇ ਪਾਣੀ ਦੱਸਿਆ ਸੀਗਾ, ਉਹ 'ਚ ਬਈ ਤਵਾਸੀਰ ਰਹਿ ਗਈ ਸੀਗੀ ਦੱਸਣ ਵਾਲੀ। ਤਵਾਸੀਰ ਲੈਣੀ ਦਸ ਗ੍ਰਾਮ ਲੈਣੀ ਹੈਗੀ ਆ, ਉਹ ਭੂਰੀ ਹੁੰਦੀ ਜਿਹੜੀ, ਚਿੱਟੀ ਨਹੀਂ ਲੈਣੀ, ਦਾਣੇਦਾਰ ਭੂਰੀ ਲੈਣੀ ਹੈਗੀ ਉਹ। ਉਹ ਪਾ ਉਹ ਪਾ ਲਿਓ ਦਸ ਗ੍ਰਾਮ, ਬਾਕੀ ਸਾਰਾ ਸਮਾਨ ਦਸ ਦਸ ਗ੍ਰਾਮ ਆ। ਅਤੇ ਇੱਕ ਬਈ ਕਿਸੇ ਵੀ ਭਰਾ ਨੇ ਮੰਨ ਕੇ ਚੱਲ ਪਾਉਣੀ ਹੋਵੇ ਤਾਂ ਪੰਜ ਗ੍ਰਾਮ ਉਹ 'ਚ ਪਿਪਲਾਮੈਂਟ ਵੀ ਪੈ ਸਕਦੀ ਹੈਗੀ, ਜੇ ਕਿ ਕੋਈ ਵੀ ਭਰਾ ਹੋਵੇ ਚਾ ਚਾਹਵਾਨ ਪਾਉਣ ਦਾ। ਇੱਕ ਬਈ ਬਾਹਲੇ ਭਰਾ ਪੁੱਛੀ ਜਾਂਦੇ ਸੀਗੇ ਆਪਾਂ ਨੂੰ ਲਾਉਣ ਦਾ ਟਾਈਮ, ਜਿਹੜਾ ਆਪਾਂ ਪਾਣੀ ਦੱਸਿਆ ਉਹਦਾ ਲਾਉਣ ਦਾ ਟਾਈਮ ਪੁੱਛਦੇ ਸੀਗੇ। ਉਹਦਾ ਟਾਈਮ ਹੈਗਾ ਲਾਉਣ ਦਾ ਬਈ ਆਪਾਂ ਲਾ ਸਕਦੇ ਹਾਂ ਉਹਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ, ਦੋ ਤੋਂ ਬਾਅਦ ਨਹੀਂ ਲਾਉਣਾ ਗਾ, ਕਿਉਂਕਿ ਦੋ ਤੋਂ ਬਾਅਦ ਬਈ ਖਿੱਚਿਆ ਖਿੱਚਣਾ ਨਹੀਂ ਕਬੂਤਰ ਨੇ ਉਹ। ਮੰਨ ਕੇ ਚਲੋ ਪਾਣੀ ਲੱਗ ਕੇ ਬਈ ਉਹਦੇ ਤੋਂ ਦੀ ਆਪਾਂ ਨੂੰ ਪਾਣੀ ਖਿਚਾਉਣਾ ਵੀ ਜ਼ਰੂਰੀ ਆ। ਜੇ ਆਪਾਂ ਵੀ ਲੇਟ ਕਰਾਂਗੇ ਉਹਨੂੰ ਤੇ ਮੁੜ ਕੇ ਉਹ ਫੋਕਾ ਪਾਣੀ ਨਹੀਂ ਖਿਚਾਇਆ ਜਾਣਾ ਕਬੂਤਰ ਤੋਂ, ਉਹ ਜ਼ਿਆਦਾ ਜ਼ਰੂਰੀ ਹੈ ਫੋਕਾ ਪਾਣੀ ਵੀ ਉਹ 'ਚ। ਅਤੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਪਾਂ ਲਾ ਸਕਦੇ ਹਾਂ ਉਹਨੂੰ। ਅਤੇ ਇੱਕ ਬਈ ਬਦਾਮ ਬਈ ਉਹਨੂੰ ਮੰਨ ਕੇ ਚੱਲ ਵੀ ਘੱਟ ਬਦਾਮਾਂ ਵਾਲਾ ਪਾਣੀ ਹੈ, ਬਾਹਲੇ ਜ਼ਿਆਦਾ ਬਦਾਮਾਂ ਨਹੀਂ ਦਿੱਤੇ ਜਾਣੇ ਉਹ 'ਤੇ, ਥੋੜ੍ਹੇ ਬਦਾਮਾਂ ਵਾਲਾ ਪਾਣੀ ਹੈ ਮੰਨ ਕੇ ਚੱਲੋ ਉਹ।
ਜਿਵੇਂ ਮੰਨ ਕੇ ਚਲੋ ਫਰਜ਼ ਕਰ ਲਓ ਵੀ ਚਾਲੀ ਕੁ ਡਿਗਰੀ ਡਿਗਰੀ ਟੈਂਪਰੇਚਰ ਹੈਗਾ ਅਤੇ ਤਿੰਨ ਸਾਢੇ ਕੁ ਤਿੰਨ ਬਦਾਮਾਂ 'ਤੇ ਵਧੀਆ ਕਬੂਤਰ ਟਾਈਮ ਕਰ ਦੂਗਾ, ਛੇ ਸੱਤ ਦਾ ਟਾਈਮ ਵਧੀਆ ਕਰ ਦੂਗਾ। ਜੇ ਥੋੜ੍ਹੀ ਚਾਲੀ ਤੋਂ ਉੱਤੇ ਆ ਬਈ, ਅਤੇ ਉਹ 'ਚ ਮੰਨ ਕੇ ਚਲੋ ਵੀ ਆਪਾਂ ਕਣਕ ਦੇ ਦਾਣੇ ਜਿੰਨੀ ਰਸੌਂਤ ਵੀ ਪਾ ਸਕਦੇ ਹਾਂ ਪਾਣੀ ਦੇ ਵਿੱਚ। ਪਾਣੀ ਦੇ ਵਿੱਚ ਹੀ ਭਿਉਂਦੇ ਤੜਕੇ, ਜਦੋਂ ਆਪਾਂ ਤੜਕੇ ਪਾਣੀ ਭਿਉਣਾ ਗਾ, ਅਤੇ ਬਾਰਾਂ ਘੰਟੇ ਘੱਟੋ ਘੱਟ ਭਿੱਜਿਆ ਹੋਣਾ ਚਾਹੀਦਾ ਪਾਣੀ। ਬਾਰਾਂ ਘੰਟੇ ਤਾਂ ਭਿਉਂ ਹੀ ਭਿਉਂ ਉਹਨੂੰ ਮੰਨ ਕੇ ਚੱਲੋ। ਅਤੇ ਬਾਕੀ ਜੇ ਕਿਸੇ ਨੇ ਕੋਈ ਵੀ ਹੋਰ ਜਾਣਕਾਰੀ ਲੈਣੀ ਆ, ਆਪਣਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਤਰਵੰਜਾ ਛੇ ਸੌ ਉੱਨੀ, ਉਹ 'ਤੇ ਕਾਲ ਕਰ ਲਿਓ ਬਈ। ਜਿੰਨੇ ਜੋਗੇ ਹੈਗੇ ਆ ਹਰੇਕ ਭਰਾ ਦੀ ਆਪਾਂ ਮਦਦ ਕਰਾਂਗੇ। ਆਪਾਂ ਨੂੰ ਜਦੋਂ ਮਰਜ਼ੀ ਫੋਨ ਲਾ ਲਾ ਸਕਦੇ ਹੈਗੇ ਤੁਸੀਂ। ਜਿੰਨਾ ਬਈ ਆਪਾਂ ਨੂੰ ਪਤਾ ਉਨਾ ਆਪਾਂ ਦੇਵਾਂਗੇ ਤੁਹਾਨੂੰ ਦੱਸ। ਜਿਤਨੀ ਬਾਂਹ ਗਾਂਹ ਬੰਦੇ ਦੀ ਕਿਸਮਤ ਆ, ਕਿਸਮਤ ਤੁਹਾਨੂੰ ਵੀ ਪਤਾ ਵੀ ਕਿਸੇ ਦੀ ਕੋਈ ਖੋਹ ਨਹੀਂ ਸਕਦਾ ਗਾ। ਜਿਤਨੀ ਗਾਹਾਂ ਕਿਸਮਤ ਹੀ ਹੈਗੀ ਬੰਦੇ ਦੀ। ਬਾਕੀ ਬਈ ਜਿਹੜੇ ਮੰਨ ਕੇ ਚੱਲੋ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ, ਆਪਣੀ ਸਪੋਰਟ ਕਰਦੇ ਆ, ਪਹਿਲਾ ਨੰਬਰ ਤਾਂ ਉਹਨਾਂ ਦਾ ਧੰਨਵਾਦ। ਦੂਜਾ ਨੰਬਰ ਬਈ ਮੰਨ ਕੇ ਚੱਲੋ ਵੀ ਆਪਾਂ ਨੂੰ ਦੱਸੋ ਬਈ ਵੀ ਆਪਣੇ ਬਲੌਗ 'ਚ ਕੋਈ ਕਮੀ ਹੈ ਤਾਂ ਆਪਾਂ ਨੂੰ ਬੋਲ ਕੇ ਦੱਸ ਦਿਆ ਕਰੋ, ਕਮੈਂਟ ਕਰਕੇ ਮੰਨ ਕੇ ਚੱਲੋ ਵੀ ਦੱਸ ਦਿਆ ਕਰੋ ਵੀ ਆਹ ਕਮੀ ਹੈ ਵੀ ਇਹਨੂੰ ਸੁਧਾਰ, ਉਹ ਆਪਾਂ ਅਗਾਂਹ ਤੋਂ ਸੁਧਾਰ ਕਰਾਂਗੇ ਉਹਦਾ। ਬਾਕੀ ਸਪੋਰਟ ਕਰਿਆ ਕਰੋ ਫੁੱਲ, ਲੱਭ ਦੱਬ ਕੇ ਲਾਈਕ ਸ਼ੇਅਰ ਕਮੈਂਟ ਚੱਕ ਦਿਆ ਕਰੋ ਫੱਟੇ, ਸਪੋਰਟ ਕਰੋ ਵੱਧ, ਤੁਹਾਡੇ ਸਪੋਰਟ 'ਤੇ ਚੱਲਣਾ ਬਾਈ ਚੈਨਲ ਆਪਣਾ। ਬਾਕੀ ਕਿਸੇ ਵੀ ਭਰਾ ਨੇ ਕੁਛ ਵੀ ਪੁੱਛਣਾ ਗਾ, ਆਪਾਂ ਲਾਈਵ ਹੁੰਦੇ ਹੁੰਦੇ ਆ ਅੱਠ ਵਜੇ ਰਾਤ ਨੂੰ, ਅੱਠ ਵਜੇ ਆਪਾਂ ਲਾਈਵ ਹੁੰਦੇ ਹੁੰਦੇ ਆ। ਉਦੋਂ ਆਪਣੇ ਨਾਲ ਲਾਈਵ 'ਚ ਵੀ ਪੁੱਛ ਸਕਦਾ, ਕਿਸੇ ਨੇ ਫੋਨ ਨਹੀਂ ਕਰਨਾ ਤਾਂ ਲਾਈਵ 'ਚ ਪੁੱਛ ਲਿਆ ਕਰੋ, ਆਪਾਂ ਹਰੇਕ ਦਾ ਜਵਾਬ ਦਿੰਦੇ ਹਾਂ ਅਤੇ ਦੇਵਾਂਗੇ ਵੀ ਗਾਹਾਂ। ਅਤੇ ਚੈਨਲ ਨੂੰ ਬਾਈ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਸ਼ੇਅਰ ਕਮੈਂਟ ਚੱਕ ਦਿਆ ਕਰੋ ਫੱਟੇ। ਅਤੇ ਓਕੇ ਜੀ, ਫਿਰ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ। ਇੱਕ ਬਈ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਮੂਹਰੇ, ਆਪਣੇ ਭਰਾ ਦਾ ਚੈਨਲ ਹੈਗਾ ਐਟ ਐਸ ਐਸ ਰਾਂਝਾ, ਭਰਾ ਦੇ ਚੈਨਲ ਨੂੰ ਕਰ ਲਓ ਬਈ ਸਬਸਕ੍ਰਾਈਬ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਵਧੀਆ ਪਾਉਂਦਾ ਮੁੰਡਾ ਵੀਡੀਓ ਮੰਨ ਕੇ ਚਲੋ, ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਬਈ, ਧੰਨਵਾਦ। ਇੱਕ ਗੱਲ ਹੋਰ ਬਈ, ਜਲਾਬ ਬਾਰੇ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹੈਗੇ, ਬਾਕੀ ਪ੍ਰੋਪਰ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਮੰਨ ਕੇ ਚਲੋ ਪਾ ਦਿਆਂਗੇ। ਇੱਕ ਤੋਲਾ ਲੈਣਾ ਆਪਾਂ ਔਲਾ, ਇੱਕ ਤੋਲਾ ਲੈਣਾ ਆਪਾਂ ਬੇੜਾ ਬੇੜੇ, ਇੱਕ ਇੱਕ ਤੋਲਾ ਲੈਣੀ ਆਪਾਂ ਜੰਗ ਹਰੜ, ਇੱਕ ਤੋਲਾ ਹੀ ਮੰਨ ਕੇ ਚੱਲੋ ਵੀ ਆਪਾਂ ਲੈਣੀ ਆ ਸੌਂਫ।
ਇੱਕ ਤੋਲਾ ਲੈਣਾ ਆਪਾਂ ਮਹਿੰਦੀ ਦੇ ਪੱਤੇ। ਇਹ ਪੰਜ ਚੀਜ਼ਾਂ ਦਾ ਹੀ ਜਲਾਬ ਬਣਾਉਣੇ ਆ ਬਈ ਆਪਾਂ। ਬਾਕੀ ਪ੍ਰੋਪਰ ਤੁਹਾਡੇ ਨਾਲ ਵੀਡੀਓ ਆਪਾਂ ਮੰਨ ਕੇ ਚੱਲੋ ਵੀ ਅਗਲੀ ਵੀਡੀਓ ਜਦੋਂ ਆਪਾਂ ਕੁੱਟਾਂਗੇ ਉਦੋਂ ਸ਼ੇਅਰ ਕਰ ਦਿਆਂਗੇ। ਦੁਬਾਰੇ ਸੁਣ ਲਓ, ਇੱਕ ਤੋਲਾ ਔਲੇ, ਇੱਕ ਤੋਲਾ ਬੇੜੇ, ਇੱਕ ਤੋਲਾ ਜੰਗ ਹਰੜ, ਇੱਕ ਤੋਲਾ ਸੌਂਫ, ਇੱਕ ਤੋਲਾ ਮਹਿੰਦੀ ਦੇ ਪੱਤੇ। ਇਹ ਪੰਜੇ ਚੀਜ਼ਾਂ ਬਈ ਕੱਲੀ ਕੱਲੀ ਕੁੱਟ ਲਿਓ ਤੇ ਬਣਾ ਲਿਓ, ਠੀਕ ਆ। ਬਾਕੀ ਪ੍ਰੋਪਰ ਵੀਡੀਓ ਬਈ ਇਹ ਮੰਨ ਕੇ ਚੱਲੋ ਵੀ ਆਊਗੀ ਆਪਣੇ ਚੈਨਲ ਤੇ ਜਿੱਦੇ ਆਪਾਂ ਕੁੱਟਾਂਗੇ, ਜਲਾਬ ਦੀ ਵੀ, ਪੀਲੇ ਪਾਣੀ ਦੀ ਵੀ, ਸਾਰਾ ਕੁਛ ਆਪਾਂ ਤੁਹਾਨੂੰ ਜਾਣਕਾਰੀ ਦੇ ਦਾਂਗੇ। ਤੇ ਬਾਕੀ ਵੀ ਇਹ ਆਪਾਂ ਲਾਉਣੇ, ਆਪਾਂ ਜਿਵੇਂ ਲਾਉਣੇ ਆ ਮੈਂ ਤੁਹਾਨੂੰ ਉਵੇਂ ਦੱਸ ਦਿੰਦਾ ਗਾ। ਆਪਾਂ ਹੁਣ ਕੱਢਣ ਤੋਂ ਪਹਿਲਾਂ ਲਾਵਾਂਗੇ, ਉਹਦਾ ਕਾਰਨ ਹੈਗਾ ਵੀ ਮੰਨ ਕੇ ਚੱਲੋ ਵੀ ਸਿਆਲਾਂ ਦੀ ਖੁਰਾਕ ਤੇ ਡੋਂਟਰ ਮੰਨ ਕੇ ਡੋਂਟਰ ਪਲੱਸ ਜਾਂ ਕੋਈ ਵੀ ਗੋਲੀ ਮੈਡੀਸਨ ਮੰਨ ਕੇ ਚੱਲੋ ਕੋਈ ਵੀ ਲੱਗੀ ਹੁੰਦੀ ਹੈਗੀ, ਕੁਛ ਵੀ ਲੱਗੀ ਹੁੰਦੀ ਹੈ, ਉਹ ਖੁਸ਼ਕੀ ਹੁੰਦੀ ਹੈ, ਖੁਸ਼ਕੀ ਕੱਢ ਦਿੰਦਾ ਗਾ। ਪਾਸੇ ਬਹੁਤ ਘੱਟ ਕਬੂਤਰ ਡਿੱਗਦੇ ਆ ਇਹਦੇ ਨਾਲ ਬਈ। ਕੱਢਣ ਤੋਂ ਪਹਿਲਾਂ ਵੀ ਲਾ ਦਿੰਦੇ ਆਪਾਂ, ਮੰਨ ਕੇ ਚਲੋ ਪਾਣੀ ਚਕਾਉਣ ਤੋਂ ਪਹਿਲਾਂ ਵੀ ਇੱਕ ਵਾਰੀ ਲਾਉਣੇ ਆਪਾਂ, ਦੋ ਵਾਰੀ ਜਲਾਬ ਹੀ ਕਰਦੇ ਆਪਾਂ ਸਿਰਫ। ਤੇ ਦਸਤਾ ਬਣਾ ਲਿਓ, ਦੱਸਿਓ ਮੁੜ ਕੇ ਰਿਜ਼ਲਟ ਕਿਵੇਂ ਆ। ਓਕੇ ਜੀ, ਧੰਨਵਾਦ। ਮੈਂ ਕਿਹਾ ਚੱਲ ਵੀ ਐਡ ਕਰ ਦਈਏ ਵੀ ਆਪਾਂ ਭਰਾਵਾਂ ਲਈ, ਕਈਆਂ ਨੇ ਛੇਤੀ ਬਣਾਉਣਾ ਹੁੰਦਾ ਆਪਣੇ ਚੈਨਲ ਤੇ, ਫਿਰ ਥੋੜ੍ਹੀ ਲੇਟ ਆਊਗੀ ਵੀਡੀਓ, ਸ਼ਾਇਦ ਵੀ ਅਗਲੇ ਵਲੋਗ 'ਚ ਹੀ ਆ ਜਾਵੇ, ਪਰ ਬਣਾ ਲਿਓ ਜਿਹਨੇ ਬਣਾਉਣਾ ਗਾ। ਓਕੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ, ਧੰਨਵਾਦ ਸਾਰੇ ਭਰਾਵਾਂ ਦਾ।